ਆ ਇੱਕ ਤੁਹਾਨੂੰ ਟਰਾਲੀ ਦਿਖਾਉਣ ਜਾ ਰਿਹਾ ਹਾਂ ਮੈਂ। ਇਹਦੇ ਤੇ ਪੰਜਾਬ ਦੇ ਸੰਘਰਸ਼ਾਂ ਦਾ, ਪੰਜਾਬ ਦੇ ਲੋਕਾਂ ਦੇ ਦੁੱਖਾਂ ਤਕਲੀਫਾਂ ਦਾ ਤੇ ਦੇਸ਼ ਦੇ ਰਾਜਨੀਤਿਕ ਲੋਕਾਂ ਦਾ ਜਿਹੜਾ ਗਾ ਦਿਖਾਇਆ ਗਿਆ ਹੈਗਾ ਟਰਾਲੀ ਦੇ ਉੱਤੇ। ਇਹ ਟਰਾਲੀ ਹੈ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ, ਬਲਾਕ ਨਾਭਾ, ਪਿੰਡ ਘਨੋਕੜੀ। ਦੇਖੋ ਤੁਸੀਂ ਤਸਵੀਰ, ਇਹ ਟਰਾਲੀ ਜਿਹੜੀ ਹੈ ਕਿਸਾਨੀ ਸੰਘਰਸ਼ ਨੂੰ ਬਿਆਨ ਦੀ ਹੈ, ਨਾਲ ਹੀ ਨਾਲ ਭਾਰਤੀ ਹਾਕਮਾਂ ਦਾ ਜਿਹੜਾ ਕਿਰਦਾਰ ਹੈ ਉਸ ਨੂੰ ਵੀ ਜਿਹੜੀ ਟਰਾਲੀ ਬਿਆਨ ਦੀ ਹੈ। ਸਭ ਤੋਂ ਪਹਿਲਾਂ ਆਪਾਂ ਇੱਥੇ ਤਸਵੀਰ ਦੇਖਦੇ ਆ, ਇੱਕ ਕਿਸਾਨ ਦੀ ਤਸਵੀਰ ਦਿਖਾਈ ਗਈ ਹੈ। ਇੱਥੇ ਲਿਖਿਆ, ਇਹ ਮਰ ਮਰ ਕੇ ਜਿਉਣਾ ਛੱਡ, ਬਗਾਵਤ ਕਰ ਤੇ ਟੱਕਰ ਲੈ, ਤੇਰੇ ਹਿੱਸੇ ਦੀ ਦੁਨੀਆ ਤੇ ਕਿਸੇ ਦਾ ਰਾਜ ਕਿਉਂ ਹੋਵੇ। ਇਹ ਕਿਸਾਨ ਦੀ ਤਸਵੀਰ ਹੈ। ਉਸ ਤੋਂ ਉੱਪਰ ਦੂਸਰੀ ਤਸਵੀਰ ਇੱਕ ਹੋਰ ਕਿਸਾਨ ਦੀ ਹੈ, ਝੰਡਾ ਫੜਿਆ ਹੋਇਆ। ਕਿਸ ਤਰ੍ਹਾਂ ਰਾਜਨੀਤਿਕ ਲੀਡਰਾਂ ਨੂੰ ਸੱਪ ਬਣਾ ਕੇ ਪੇਸ਼ ਕੀਤਾ ਗਿਆ ਤੇ ਕਿਸਾਨਾਂ ਦੀ ਏਕਤਾ ਜਿਹੜੀ ਹੈ ਉਹ ਸੱਪ ਨੂੰ ਕਿਵੇਂ ਕੁਚਲ ਰਹੀ ਹੈ। ਤੇ ਨਾਲ ਸ਼ੇਅਰ ਵੀ ਲਿਖਿਆ ਹੋਇਆ, ਸਾਨੂੰ ਡੰਗਣ ਖਾਤਰ ਭੇਜੇ ਦਿੱਲੀਏ ਨਾਗ ਜ਼ਹਿਰੀਲੇ ਨੀ, ਸਰੀ ਏਸ ਦੀ ਨੱਪ ਦੇਣਗੇ ਇਕੱਠੇ ਹੋ ਅਣਖੀਲੇ ਨੀ, ਜ਼ੁਲਮ ਹਨੇਰੀ ਬੰਦ ਕਰਾਉਣੀ ਏਕੇ ਵਾਲੇ ਖੰਡੇ ਨੇ, ਕਿਰਤੀ ਕਿਰਤ ਬਚਾਵਣ ਖਾਤਰ ਚੁੱਕ ਤੁਰੇ ਹੁਣ ਝੰਡੇ ਨੇ। ਆਈ ਇਸ ਤਰ੍ਹਾਂ ਅਗਲੀ ਤਸਵੀਰ ਕਿਸਾਨ, ਬਜ਼ੁਰਗ ਕਿਸਾਨ ਹੈ, ਉਹ ਪਾਠ ਕਰ ਰਿਹਾ। ਉਸ ਤੋਂ ਅੱਗੇ ਭਾਰਤ ਦੇ ਨਕਸ਼ੇ ਦੇ ਵਿੱਚ ਭਾਰਤ ਦੇ ਲੋਕਾਂ ਦੀ ਜਿਹੜੀ ਤਸਵੀਰ ਹੈ, ਅਸਲ ਤਸਵੀਰ ਉਹ ਬਿਆਨ ਕੀਤੀ ਗਈ ਹੈ, ਜਿਸ ਵਿੱਚ ਕਿਸਾਨੀ ਸੰਘਰਸ਼ ਨੂੰ ਦਿਖਾਇਆ ਗਿਆ, ਕਿਸ ਤਰ੍ਹਾਂ ਇਸ ਵਿੱਚ ਸਾਰੇ ਦੇਸ਼ ਦੇ ਕਿਸਾਨ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਸਿੱਖ ਹੈ, ਤੇ ਕਿਸ ਤਰ੍ਹਾਂ ਉਹ ਭਾਰਤ ਦੇ ਵਿੱਚ ਕਿਸਾਨੀ ਨੂੰ ਬਚਾਉਣ ਦੇ ਲਈ ਆਪਣੀਆਂ ਮੰਗਾਂ ਦੇ ਲਈ ਸੰਘਰਸ਼ ਕਰ ਰਿਹਾ ਹੈ। ਉਸ ਤੋਂ ਅਗਲੀ ਤਸਵੀਰ ਹੈ, ਕਿਸਾਨ ਆਪਣੇ ਖੇਤਾਂ ਦੀ ਰਾਖੀ ਕਰਦਾ।
ਇਸ ਤਰ੍ਹਾਂ ਇੱਕ ਹੋਰ ਤਸਵੀਰ ਹੈ ਭਾਰਤੀ ਹਾਕਮਾਂ ਦੀ। ਲਿਖਿਆ ਹੋਇਆ ਉੱਪਰ, ਜਦੋਂ ਹਾਕਮ ਗੂੜ੍ਹੀ ਨੀਂਦ ਸੌਂ ਜਾਵੇ ਤਾਂ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਦੀ ਨੀਂਦ ਤੇ ਚੈਨ ਹਰਾਮ ਕਰ ਦਈਏ। ਕਿੰਨਾ ਸੋਹਣਾ ਲਿਖਿਆ ਹੋਇਆ। ਆਹ ਦੇਖੋ। ਇੱਕ ਪਾਸੇ ਇਹ ਟਰਾਲੀ ਹੈ, ਬਹੁਤ ਹੀ ਬਹੁਤ ਕੁਝ ਬਿਆਨ ਕਰਦੀ ਹੈ ਇਹ ਟਰਾਲੀ। ਆ ਦੇਖੋ ਸਾਹਮਣੇ। ਇਹ ਟਰਾਲੀ ਜਿੱਥੇ ਕਿਸਾਨਾਂ ਦੀ ਗੱਲ ਕਰਦੀ ਹੈ, ਉਹਨਾਂ ਦੀ ਸੰਘਰਸ਼ ਦੀ ਗੱਲ ਕਰਦੀ ਹੈ, ਉੱਥੇ ਟਰਾਲੀ ਪੂਰੀ ਦੀ ਪੂਰੀ ਦੇਸ਼ ਦੇ ਰਾਜਨੀਤਿਕ ਮਾਹੌਲ ਨੂੰ ਵੀ ਬਿਆਨ ਕਰਦੀ ਆ। ਦੇਖੋ ਕਿਸ ਤਰ੍ਹਾਂ ਕਿਸਾਨਾਂ ਦਾ ਰੋਸ ਵੀ ਜ਼ਾਹਰ ਕਰਦੇ ਨੇ ਇੱਥੇ ਤਸਵੀਰਾਂ 'ਚ ਦਿਖਾਇਆ। ਮੋਦੀ ਦੇ ਗਲ 'ਚ ਸੰਗਲ ਹੈ ਤੇ ਟਰੈਕਟਰ ਨਾਲ ਬੰਨ੍ਹਿਆ ਹੋਇਆ ਗਾ। ਕਿਸਾਨਾਂ ਦਾ ਰੋਸ ਸਪਸ਼ਟ ਹੈ। ਦੇਖੋ, ਇੱਕ ਤਸਵੀਰ ਹੋਰ ਹੈ। ਆ ਕਿਸਾਨ, ਇੱਕ ਬਾਂਹ ਨਹੀਂ ਹੈਗੀ ਪਰ ਮੋਰਚੇ 'ਚ ਡਟਿਆ ਹੋਇਆ, ਲੰਗਰ ਛਕ ਰਿਹਾ। ਦੂਸਰੀ ਤਸਵੀਰ ਦੇ ਵਿੱਚ ਨਾਲ ਹੀ ਕਿਸਾਨ ਦੇ ਲੱਤ ਨਹੀਂ ਹੈਗੀ। ਇਸ ਤਰ੍ਹਾਂ ਇਹ ਟਰਾਲੀ ਪੂਰੀ ਤਰ੍ਹਾਂ ਇੱਕ ਰਾਜਨੀਤਿਕ ਜਿਹੜਾ ਗਾ ਸੰਦੇਸ਼ ਦੇ ਰਹੀ ਹੈ। ਜਿਹੜੇ ਲੋਕ ਕਹਿੰਦੇ ਨੇ ਵੀ ਇਹ ਕਿਸਾਨੀ ਅੰਦੋਲਨ ਜਿਹੜਾ ਗਾ ਵੀ ਇਹ ਰਾਜਨੀਤਿਕ ਨਹੀਂ, ਇਹ ਪੂਰੀ ਤਰ੍ਹਾਂ ਰਾਜਨੀਤਿਕ ਹੈ। ਇਹਦੇ ਵਿੱਚ ਕਿਸ ਤਰ੍ਹਾਂ ਸਾਰੇ, ਇੱਕ ਛੋਟੀ ਜਿਹੀ ਟਰਾਲੀ ਹੈ ਪਰ ਇਹਦੇ ਵਿੱਚ ਤਸਵੀਰਾਂ ਦੇ ਰੂਪ ਵਿੱਚ ਸਾਰਾ ਕੁਝ ਸ਼ੋਅ ਕੀਤਾ ਹੋਇਆ ਗਾ। ਤੇ ਇੱਕ ਆਖਰੀ ਤਸਵੀਰ ਇੱਕ ਹੋਰ ਹੈ ਆ ਸਾਹਮਣੇ। ਭਾਰਤੀ ਮੀਡੀਆ ਦੇ ਉੱਤੇ ਜਿਹੜਾ ਹੈਗਾ, ਉਹਦੇ ਉੱਤੇ ਇੱਕ ਵੱਡਾ ਜਿਹੜਾ ਹੈਗਾ ਕਮੈਂਟ ਹੈ, ਕਦੇ ਅਖਬਾਰਾਂ ਛਪ ਕੇ ਵਿਕਦੀਆਂ ਸਨ, ਹੁਣ ਅਖਬਾਰਾਂ ਵਿਕ ਕੇ ਛਪਦੀਆਂ ਨੇ। ਕਿੱਡੀ ਵੱਡੀ ਗੱਲ ਕਹੀ ਹੈ। ਦੇਖੋ, ਆਹ ਕਲਮਾਂ ਨੇ ਤੇ ਨਾਲ ਬੋਟੀ ਦਿਖਾਈ ਜਾ ਰਹੀ ਹੈ ਤੇ ਕਲਮਾਂ ਦਾ ਮੂੰਹ ਜਿਹੜਾ ਹੈਗਾ ਉਹ ਬੋਟੀ ਵਾਲੇ ਪਾਸੇ ਆ। ਇਹ ਬਹੁਤ ਵੱਡਾ ਦੋਸਤੋ ਜਿਹੜਾ ਕਮੈਂਟ ਹੈ ਇਹਦੇ ਉੱਤੇ। ਮੈਂ ਜਿਵੇਂ ਕਿਹਾ ਗਾ ਵੀ ਇਹ ਟਰਾਲੀ ਨਹੀਂ ਇਕੱਲੀ, ਇਹ ਪੂਰੀ ਦਾ ਪੂਰਾ ਰਾਜਨੀਤਿਕ ਸੁਨੇਹਾ ਗਾ, ਸੰਘਰਸ਼ ਦਾ ਸੁਨੇਹਾ ਗਾ, ਕਿਸਾਨਾਂ ਦੀ ਏਕਤਾ ਦਾ ਸੁਨੇਹਾ ਗਾ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਜ਼ਰੂਰ ਦੱਸਿਓ।
ਤੇ ਇਸ ਟਰਾਲੀ ਦੀ ਤਸਵੀਰ ਨੂੰ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ ਤਾਂ ਜੋ ਦੇਸ਼ ਦੇ ਕਿਸਾਨਾਂ ਨੂੰ, ਪੰਜਾਬ ਦੇ ਕਿਸਾਨਾਂ ਨੂੰ, ਪੂਰੀ ਦੁਨੀਆ ਨੂੰ ਇਹ ਪਤਾ ਲੱਗੇ ਵੀ ਕਿਸਾਨ ਸੰਘਰਸ਼ ਦੇ ਨਾਲ ਨਾਲ ਰਾਜਨੀਤੀ ਨੂੰ ਵੀ ਸਮਝਦੇ ਨੇ ਤੇ ਰਾਜਨੀਤੀ ਨੂੰ ਸਮਝਣ ਦੇ ਨਾਲ ਨਾਲ ਉਹਨੂੰ ਬਦਲਣ ਦੀਆਂ ਵੀ ਜਿਹੜੀ ਆ ਉਹ ਗੱਲ ਕਰਦੇ ਨੇ। ਤੇ ਇਹ ਵੀਡੀਓ ਕਿਵੇਂ ਲੱਗੀ, ਜਰੂਰ ਆਪਣਾ ਜਿਹੜਾ ਹੈਗਾ ਇਹ 'ਤੇ ਪ੍ਰਤੀਕਰਮ ਦੇਣਾ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।